ਸਭ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਮੈਂ ਤੁਹਾਡੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਨਾਮ ਹੈ ਸਿੱਖੀ। ਤੂੰ ਕੀ ਜਾਣੇ ਕਮਲੀਏ ਮੋਤੇ, ਕਿਸ ਪਦਵੀ ਦਾ ਨਾਂ ਹੈ ਸਿੱਖੀ। ਧੰਨ ਗੁਰੂ ਅਰਜਨ ਦੇਵ ਹੈ ਸਿੱਖੀ, ਛਠਮ ਪੀਰ ਦੀ ਥਾਂ ਹੈ ਸਿੱਖੀ। ਸਤਿਗੁਰ ਤੇਗ ਬਹਾਦਰ ਸਿੱਖੀ, ਪੂਜਿਆ ਗੁਜਰੀ ਮਾਂ ਹੈ ਸਿੱਖੀ। ਵਿਰਲਾ ਹੀ ਕੋਈ ਬਹਿ ਸਕਦਾ ਹੈ, ਉਹ ਤਲਵਾਰਾਂ ਦੀ ਛਾਂ ਹੈ ਸਿੱਖੀ। ਧੰਨ ਧੰਨ ਭਾਈ ਦਿਆਲਾ ਸਿੱਖੀ, ਸ਼ਹਾਦਤ ਦਾ ਹੈ ਪਿਆਲਾ ਸਿੱਖੀ। ਪਹਿਲਾਂ ਪੈਂਦੇ ਹੀ ਸਿਰ ਕਟਵਾਉਣਾ, ਫਿਰ ਰੁਤਬਾ ਮਿਲੇ ਨਿਰਾਲਾ ਸਿੱਖੀ। ਤੂੰ ਕੀ ਜਾਣੇ ਅੜੀਅਲ ਹੋਣੀਏ, ਰੁਤਬਾ ਸਭ ਤੋਂ ਆਲਾ ਸਿੱਖੀ। ਪੰਥ ਵਸੇ ਮੈਂ ਉਜੜਾ ਹੋਣੀਏ, ਇਹ ਕਹਿਣਾ ਨਹੀਂ ਸੁਖਾਲਾ ਸਿੱਖੀ। ਪੰਥ ਵਸੇ ਮੈਂ ਉਜੜਾ ਹੋਣੀਏ, ਇਹ ਕਹਿਣਾ ਨਹੀਂ ਸੁਖਾਲਾ ਸਿੱਖੀ। ਬਾਦਸ਼ਾਹ ਦਰਵੇਸ਼ ਤੇਥੋਂ ਵਾਰੀ ਜਾਵਾਂ ਦਾਨੀ, ਤੁਸਾਂ ਜਿਹਾ ਡਿੱਠਾ ਨਾ ਕੋਈ ਹੋਰ ਖਾਵੇ। ਲੈਣਾ ਕੀ ਸੀ ਕਸ਼ਮੀਰ ਦਿਆਂ ਪੰਡਤਾਂ ਤੋਂ ਦਿੰਦਾ, ਹੋਰ ਦਰਵਾਜ਼ੇ ਵੱਲ ਤੋਰ ਖਾਵੇ। ਐਨੀ ਉਮਰ ਨਿੱਕੀ, ਵੱਡੇ ਫੈਸਲੇ ਨੇ, ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ ਦਿੱਤਾ ਕੁੱਲ ਜਹਾਨ ਝੰਜੋੜ ਖਾਵੇ। ਕੋਈ ਸਿੱਖੇ ਤੁਸਾਂ ਤੋਂ ਦਾਨ ਦੇਣਾ ਸਿਰਾਂ, ਬਾਝ ਨਾ ਦਿੱਤਾ ਕੁਝ ਹੋਰ ਖਾਵੇ। ਸਿਰਾਂ ਬਾਝ ਨਾ ਦਿੱਤਾ ਕੁਝ ਹੋਰ ਖਾਵੇ। ਜਿਹੜੇ ਹੱਸ ਕੇ ਜੰਗ ਨੂੰ ਤੋਰ ਦਿੱਤੇ ਵਹੇ, ਪੁੱਤਰ ਹੱਟਾਂ ਤੋਂ ਨਹੀਂ ਮੁੱਲ ਮਿਲਣੇ। ਜਿਹੜੀ ਹੱਥੀਂ ਉਜਾੜ ਰਹੇ ਆਪ ਡਾਲੀ, ਇਹ ਫੁੱਲ ਨਹੀਂ ਪਾਤਸ਼ਾਹ ਫੇਰ ਖਿਲਣੇ। ਤੈਨੂੰ ਪੰਥ ਪਿਆਰਾ ਜਾਂ ਤੈਨੂੰ ਅੰਸ ਪਿਆਰੀ, ਅੰਸ ਪਿਆਰੀ ਜਾਂ ਤੈਨੂੰ ਅੰਸ ਪਿਆਰੀ। ਅਜੇ ਬੁੱਝੀ ਬੁਝਾਰਤ ਨਹੀਂ ਓ ਮੇਰੇ ਦਿਲ ਨੇ ਖੂਨ ਪੁੱਤਾਂ ਦਾ ਪਾ ਜਿਹੜੇ ਥੰਮ ਸਾਜੇ ਵਹੇ, ਜੱਗ ਜਹਾਨ ਤੋਂ ਨਹੀਂ ਹਿਲਣੇ ਵਹੇ, ਜੱਗ ਜਹਾਨ ਤੋਂ ਨਹੀਂ ਹਿਲਣੇ। ਹੋਣੀ ਆਪ ਦੀ ਗੁਰੂ ਗੋਬਿੰਦ ਸਿੰਘ ਜੀ ਕਰਿਓ, ਮੇਰੀ ਵੀ ਗੱਲ ਤੇ ਗੌਰ ਖਾਵੇ। ਕੀ ਲੋੜ ਪਈ ਸੀ ਪੁੱਤ ਵਾਰਨੇ ਦੀ, ਮਰਨ ਵਾਲੇ ਜਾ ਬੈਠੇ ਸੀਗੇ ਹੋਰ ਖਾਵੇ। ਮਾਂ ਨੂੰ ਪੁੱਤਾਂ ਦੀ, ਦਾਦੀ ਨੂੰ ਪੋਤਿਆਂ ਦੀ, ਪੋਤਿਆਂ ਦੀ ਸਾਹਿਬਾ ਪੋਤਿਆਂ ਦੀ ਮਾਂ ਨੂੰ, ਪੁੱਤਾਂ ਦੀ ਦਾਦੀ ਨੂੰ, ਪੋਤਿਆਂ ਦੀ ਹੁੰਦੀ ਅਜ਼ਲਾਂ ਤੀਕਰ ਲੋੜ ਖਾਵੇ। ਨਾਲੇ ਤੇਰੇ ਪੰਜਾਂ ਨੂੰ ਉਹ ਵੇਖ ਲੈਂਦੇ ਨਿਬੜ ਜਾਣੇ ਸੀ ਵੈਰੀ ਦੇ ਜ਼ੋਰ ਖਾਵੇ, ਨਿਬੜ ਜਾਣੇ ਸੀ ਵੈਰੀ ਦੇ ਜ਼ੋਰ ਖਾਵੇ। ਪੁੱਤਰ ਮੂੰਹ ਵਿੱਚ ਹੋਣੀ ਏ ਜੇ ਫਸ ਜਾਂਦਾ ਨੀਵੀਂ, ਸ਼ਰਮ ਨਾ ਹੋਣੀ ਸੀ ਨੀ ਧੌਣ ਮੇਰੀ। ਪੁੱਤਰ ਰੱਖ ਲੈਂਦਾ ਪਿਆਰੇ ਵਾਰ ਦਿੰਦਾ ਸ਼ਾਹ ਦੀ, ਜੱਗ ਤੇ ਭਰਦਾ ਕੌਣ ਮੇਰੀ। ਆਖਰ ਕਾਰ ਤਾਂ ਜੱਗ ਤੋਂ ਕੂਚ ਕਰਨਾ, ਕੂਚ ਕਰਨਾ, ਕੂਚ ਕਰਨਾ। ਮੈਥੋਂ ਪਹਿਲਾਂ ਮਿਟ ਜਾਣੀ ਸੀ ਨੀ ਕੌਮ ਮੇਰੀ, ਕਿਵੇਂ ਮਾਣਦਾ ਨਿੱਘ ਮੈਂ ਸ਼ਹਾਦਤਾਂ ਤੇ, ਕਿਵੇਂ ਸੂਲਾਂ ਤੇ ਹੋਣੀ ਸੀ ਨੀ ਸੌਣ ਮੇਰੀ, ਕਿਵੇਂ ਸੂਲਾਂ ਤੇ ਹੋਣੀ ਸੀ ਨੀ ਸੌਣ ਮੇਰੀ। ਤੇਰਾ ਦੱਸ ਨਿਰਮੋਹੀਆ ਵੇ ਕੀ ਜਾਂਦਾ, ਆ ਕੇ ਮੁਖੜੇ ਪੁੱਤਾਂ ਦੇ ਵੇਖ ਲੈਂਦਾ। ਅਗਨ ਭੇਟ ਕਰਦਾ ਜੀ ਹੱਥੀਂ ਆਪ ਆ ਕੇ, ਚਿਖਾ ਪੁੱਤਾਂ ਦੇ ਸਿਵੇ ਦੀ ਸੇਕ ਲੈਂਦਾ। ਕਫਨ ਪਾ ਦਿੰਦਾ ਮੱਥੇ ਚੁੰਮ ਲੈਂਦਾ, ਚੁੰਮ ਲੈਂਦਾ ਜੀ ਮੱਥੇ ਚੁੰਮ ਲੈਂਦਾ। ਫੁੱਲ ਸ਼ਰਧਾ ਦੇ ਕਰ ਤੂੰ ਵੀ ਭੇਟ ਲੈਂਦਾ, ਠੰਡੇ ਸਿਵੇ ਕਰਦਾ ਜੀ ਹੱਥੀਂ ਫੁੱਲ ਚੁਗਦਾ। ਚਿਖਾ ਪੁੱਤਾਂ ਦੀ ਆਪ ਸਮੇਟ ਲੈਂਦਾ, ਚਿਖਾ ਪੁੱਤਾਂ ਦੀ ਆਪ ਸਮੇਟ ਲੈਂਦਾ। ਮੇਰੇ ਪੁੱਤਾਂ ਤੋਂ ਮੈਨੂੰ ਸੀ ਏ ਵੱਧ ਪਿਆਰੇ, ਜਿਹੜੇ ਜੰਗ ਮੈਦਾਨ ਵਿੱਚ ਲੜੇ ਪਏ ਆ। ਕਿਹੜੇ ਪੁੱਤਾਂ ਦੀ ਗੱਲ ਕਰੇ ਹੋਣੀ ਏ ਨੀ, ਮੇਰੇ ਪੁੱਤ ਅਨੇਕ ਹੀ ਇੱਥੇ ਮਰੇ ਪਏ ਆ। ਕਿਹੜੀਆਂ ਚਾਦਰਾਂ ਨੂੰ ਤੂੰ ਕਫਨ ਸਮਝੇ, ਕਫਨ ਸਮਝੇ ਹਾਣੀ, ਕਫਨ ਸਮਝੇ। ਕਿਹੜੀਆਂ ਚਾਦਰਾਂ ਨੂੰ ਤੂੰ ਕਫਨ ਸਮਝੇ, ਤਾਂ ਅੰਬਰ ਮੂੰਹਾਂ ਦੇ ਉੱਤੇ ਕਰੇ ਪਏ ਆ। ਜਾਂ ਤਾਂ ਕੱਜੂਗਾ ਮੁਖ ਇਹਨਾਂ ਸਾਰਿਆਂ ਦੇ, ਨਹੀਂ ਤਾਂ ਸੋਚੂ ਮੇਰੇ ਵੀ ਮੇਰੇ ਘਰੇ ਪਏ ਆ। ਨਹੀਂ ਤਾਂ ਸੋਚੂ ਮੇਰੇ ਵੀ ਸੁੱਤੇ ਘਰੇ ਪਏ ਆ, ਨਹੀਂ ਤਾਂ ਸੋਚੂ ਮੇਰੇ ਵੀ ਮਹਿਲੀਂ ਸੁੱਤੇ ਪਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।